ਬੇਸ਼ਰਮ ਦਾ ਕੀ ਹੁੰਦਾ ਜੀ? ਉਹ ਤਾਂ ਦੇਖਦੇ ਆ ਵੀ ਸਾਨੂੰ ਜੇ ਇੱਧਰੋਂ ਨਹੀਂ ਫਾਇਦਾ ਤਾਂ ਇੱਧਰੋਂ ਕੋਈ ਨਾ ਕੋਈ ਸਾਡਾ ਪੂਰਾ ਹੋ ਜਾਣਾ, ਸਾਨੂੰ ਰੇਤੇ 'ਚ ਨਿਕਲ ਜਾਣਾ। ਸੜਕਾਂ ਦੀ ਸਪੈਸ਼ਲ ਰਿਪੇਅਰ ਦੇ ਨੀਂਹ ਪੱਥਰ ਰੱਖ ਹੋ ਰਿਹਾ, ਨਵਾਂ ਹੀ ਕੰਮ, ਨਵਾਂ ਹੀ ਬਦਲਾਅ। ਅਸੀਂ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਜੀ। ਅਸੀਂ ਆਮ ਆਦਮੀ ਪਾਰਟੀ ਦੇ ਭਮੱਕੜ ਸੀਗੇ, ਪਰ ਭੇਡਾਂ ਨਹੀਂ।
ਜੀ ਮਾਂਗਟ ਤੋਂ ਖੜੇ ਨੇ। ਅੱਜ ਇਹ ਜੋ ਵੀ ਇੱਥੇ ਕੁਝ ਹੋ ਰਿਹਾ, ਉਹਦੇ ਬਾਰੇ ਬਾਈ ਜੀ ਤੋਂ ਪੁੱਛਦੇ ਆ। ਬਾਈ ਜੀ, ਆ ਤੁਸੀਂ ਦੇਖਿਆ ਢਾਹ ਲੱਗਦੀ ਲੱਗਦੀ ਇੱਥੇ ਤੱਕ ਆ ਗਈ ਹੈ। ਆ ਜਿਹੜੇ ਪੱਥਰ ਸੀਗੇ ਉਹ ਆਪਣੇ ਆਪ ਡਿੱਗਣੇ ਸ਼ੁਰੂ ਹੋ ਗਏ, ਹਾਲਾਂਕਿ ਉਹ ਕਰੇਟਾਂ ਦੇ ਵਿੱਚ ਪੈ ਕੇ ਲੱਗਣੇ ਚਾਹੀਦੇ ਸੀ। ਕੀ ਕਹੋਗੇ?
ਹਾਲਾਤ ਤਾਂ ਇੱਥੇ ਜੀ ਬਹੁਤ ਬਦਤਰ ਤੋਂ ਬਦਤਰ ਨੇ, ਬਹੁਤ ਭੈੜੇ ਹਾਲਾਤ ਨੇ। ਜੀ। ਸਾਨੂੰ ਸ਼ਰਮ ਆਉਂਦੀ ਆ ਵੀ ਅਸੀਂ ਇਹੋ ਜਿਹੇ ਮੁਲਕ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਕਿ ਬੰਦੇ ਦੀ ਕੋਈ ਵੈਲਿਊ ਨਹੀਂ। ਆ ਜ਼ਮੀਨ ਆ, ਲੋਕੀ ਇਹਦੇ ਤੋਂ, ਜ਼ਮੀਨ ਤੋਂ ਆਪਦੀ ਰੋਜੀ ਰੋਟੀ ਕਮਾਉਂਦੇ ਆ। ਚਲੋ ਠੀਕ ਆ, ਇੱਕ ਜਾਨੀ ਮਾਲੀ ਜਿਹੜਾ ਜਾਨੀ ਨੁਕਸਾਨ ਉਹ ਬਚਾਅ ਹੋ ਗਿਆ, ਪਰ ਬਾਈ ਜੀ ਲੋਕਾਂ ਦੀ 200 300 ਕਿੱਲਾ ਇੱਥੇ ਏਕੜ ਰੁੜ ਗਈ ਆ, ਉਹ ਕਿੱਥੋਂ ਰੋਟੀ ਕਮਾਉਣਗੇ? ਉਹ ਸਾਹਮਣੇ ਕਿਸੇ ਮੇਰੇ ਭਰਾ ਨੇ ਕੋਠੀ ਪਾਈ ਹੋਈ ਆ।
ਹਾਂਜੀ ਹਾਂਜੀ।
ਆਹ ਜੇ ਇਹੀ ਹਾਲ ਰਿਹਾ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਜਾ ਕੇ ਕੋਠੀ ਨੂੰ ਲੱਗ ਜਾਣਾ। ਤੇ ਆ ਪ੍ਰਸ਼ਾਸਨ ਨੇ ਹੁਣ ਇਹਦਾ ਕਸੂਰਵਾਰ ਅਸਲ ਦੇ ਵਿੱਚ ਦੇਖੋ ਕੁਦਰਤ ਆ, ਕੁਦਰਤ ਦੇ ਮੀਂਹ ਪੈਂਦੇ ਹੁੰਦੇ ਆ, ਹੜ੍ਹ ਵੀ ਆ ਜਾਂਦਾ ਜਦੋਂ ਵੱਧ ਮੀਂਹ ਪਵੇ। ਪਰ ਅੱਜ ਕੱਲ੍ਹ ਸਮਾਂ ਕਿੱਥੇ ਪਹੁੰਚ ਗਿਆ, ਜਿਵੇਂ ਚੰਦ ਤੇ ਜਾਣ ਦੀਆਂ ਗੱਲਾਂ ਹੋ ਗਈਆਂ। ਤਾਂ ਅਸੀਂ ਕੀ ਨਹੀਂ ਕਰ ਸਕਦੇ, ਬੰਦਾ ਕੀ ਨਹੀਂ ਸਕਦਾ, ਪ੍ਰਸ਼ਾਸਨ ਕੀ ਨਹੀਂ ਕਰ ਸਕਦਾ, ਸਰਕਾਰਾਂ ਕੀ ਨਹੀਂ ਕਰ ਸਕਦੀਆਂ। ਪਰ ਉਹ ਸਾਨੂੰ ਨਾ ਇੱਕ ਤਮਾਸ਼ਾ ਬਣਾਇਆ ਹੋਇਆ ਸਾਡੇ ਵਾਸਤੇ। ਸਭ ਤੋਂ ਵੋਟਾਂ, ਵੱਡੇ ਵੱਡੇ ਵਾਅਦੇ ਦਿਖਾ ਕੇ ਵੋਟਾਂ ਬਟੋਰ ਲੀਆਂ ਤੇ ਉਸ ਤੋਂ ਬਾਅਦ ਆਹ ਹਾਲਾਤ ਆ ਸਾਡੀ, ਇੰਨੀ ਕੁ ਸਾਡੀ ਔਕਾਤ ਆ ਸਾਡੀ, ਇਹ ਤੋਂ ਉੱਤੇ ਕੁਝ ਨਹੀਂ ਹੈ।
ਭਾਜੀ, ਜੇ ਹੁਣ ਮੈਨੇ ਵਿਭਾਗ ਕਹਿ ਦੇਵੇ ਵੀ ਇੱਥੇ ਰੇਤਾ ਚੁੱਕ ਹੋਣਾ, ਇੱਥੇ 10-15 ਮਸ਼ੀਨਾਂ ਮੌਕੇ ਤੇ ਉਸ ਟਾਈਮ ਪਹੁੰਚ ਜਾਣੀਆਂ। ਠੀਕ ਹੈ ਜੀ, ਉਹੋ ਜਿਹੀਆਂ ਮਸ਼ੀਨਾਂ ਜਿਹੜੀਆਂ ਕੁਦਰਤ ਦੇ ਨਾਲ ਖਿਲਵਾੜ ਕਰ ਦਿੰਦੀਆਂ, ਉਦਾਂ ਦੀਆਂ ਤਾਂ ਮਿੰਟੋ ਮਿੰਟ ਹੀ ਆ ਜਾਂਦੀਆਂ। ਜਿਹੜੀ ਆ ਪਾਣੀ ਵਾਲੀ ਮਸ਼ੀਨ ਹੈ, ਇੱਕ ਪਰਲੇ ਪਾਸੇ ਜਾ ਕੇ ਡਰੇਨ ਬਣਾਉਂਦੀ ਆ, ਉਹ ਪੰਜਾਬ ਦੇ ਵਿੱਚ ਕਹਿੰਦੇ ਇੱਕ ਹੈ। ਇਹ ਕੀ ਚੱਕਰ ਹੈ ਵੀ ਬਚਾਉਣੇ ਵਾਲੀ ਇੱਕ ਹੈ?
ਦੱਸਿਆ ਤਾਂ ਹੈ ਜੀ, ਬੰਦੇ ਦੀ ਕੋਈ ਵੈਲਿਊ ਨਹੀਂ ਹੈਗੀ। ਵੈਲਿਊ ਤੁਹਾਡੀ ਵੋਟ ਦੀ ਆ। ਜਦੋਂ ਵੋਟਾਂ ਆਉਣੀਆਂ ਨੇ ਉਦੋਂ ਤੁਹਾਨੂੰ ਤੁਹਾਡੇ ਪੈਰੀਂ ਹੱਥ ਲੱਗਣੇ ਨੇ, ਉਦੋਂ ਤੁਹਾਡੀ ਸਾਰਾ ਕੁਝ ਤੁਸੀਂ ਕਲੀਅਰ ਹੋ। ਹੁਣ ਉਹ ਇੱਕ ਮਸ਼ੀਨ ਲੱਗੀ ਹੋਈ ਆ, ਕਿੰਨੇ ਪਿੰਡਾਂ ਦਾ ਨੁਕਸਾਨ ਹੋਇਆ, 300 ਕਿੱਲਾ ਜ਼ਮੀਨ ਦਾ ਹੜ੍ਹ ਗਿਆ, ਇੱਕ ਮਸ਼ੀਨ ਲੱਗੀ। ਜਿਵੇਂ ਜਵਾਕ ਮੂਹਰੇ ਖਿਡੌਣਾ ਨਹੀਂ ਰੱਖ ਦਈਦਾ ਵੀ ਲੈ ਪੁੱਤ ਆਹ ਖੇਡ ਲੈ ਤੂੰ, ਰੋਈਂ ਨਾ। ਪਰ ਜਵਾਕ ਵੀ ਹੁਣ ਸਿਆਣੇ ਹੋ ਗਏ ਆ, ਉਹਨਾਂ ਨੂੰ ਵੀ ਪਤਾ ਵੀ ਇਹ ਖਿਡੌਣਾ ਮੇਰੇ ਕਿਸੇ ਕੰਮ ਦਾ ਨਹੀਂ। ਪਰ ਇੱਕ ਮਸ਼ੀਨ ਲੱਗੀ ਆ, ਕੀ ਕਰੂਗੀ ਇੱਕ ਮਸ਼ੀਨ?
ਇਹ ਮੰਤਰੀ ਸਾਹਿਬ
ਇੱਥੇ 15-15 ਪੋਕਲੇਨਾਂ ਚੱਲਦੀਆਂ ਹੁੰਦੀਆਂ ਜਦੋਂ ਰੇਤਾ ਭਰਦੇ ਹੁੰਦੇ ਆ।
ਜੀ, ਜੀ, ਜੀ।
ਤੇ ਸਾਡੀ ਸੜਕਾਂ ਦਾ ਵੀ ਨੁਕਸਾਨ ਕਰਦੇ ਆ ਤੇ ਪੋਕਲੇਨਾਂ ਵੀ ਚੱਲਦੀ, ਉਦੋਂ ਕੁਝ ਨਹੀਂ ਦਿਖਦਾ। ਹੁਣ ਇੱਥੇ ਇੱਕ ਮਸ਼ੀਨ ਚੱਲਦੀ ਆ, ਪਰ ਸਰਕਾਰ ਵਿਚਾਰੇ ਸਾਡੇ ਪਿੰਡਾਂ ਦੇ ਮੁੰਡੇ ਤਾਂ ਥੱਕ ਗਏ ਆ ਜੀ ਇਹ ਚੀਜ਼ ਦੇ, ਉਹਨਾਂ ਦਾ ਮਨੋਬਲ ਵੀ ਗਿਰ ਗਿਆ ਵੀ ਅਸੀਂ ਇੱਥੇ ਮਿਹਨਤ, ਮੋਢੇ ਵਿਚਾਰਿਆਂ ਦੇ ਦੂਹਰੇ ਹੋ ਗਏ। ਸੱਟ ਸੱਟ ਕੇ ਪੱਥਰ ਰੋੜੇ, ਥੈਲੇ ਸੱਟ ਕੇ, ਤੇ ਕੰਮ ਫੇਰ ਵੀ ਕੋਈ ਨਹੀਂ ਆਇਆ।
ਤਾਂ ਪਤਾ ਵੀ ਸਰਕਾਰ ਨੂੰ ਹੜ੍ਹਾਂ ਦੇ ਹਾਲਾਤ ਬਣਦੇ ਆ ਹਰ ਸਾਲ, ਤਾਂ ਇਹੋ ਜਿਹੀਆਂ ਮਸ਼ੀਨਾਂ ਆਪ ਨਹੀਂ ਖਰੀਦਣੀਆਂ ਚਾਹੀਦੀਆਂ ਸਰਕਾਰ ਨੂੰ?
ਸਰਕਾਰ ਕੋਲੇ ਸਭ ਕੁਝ ਹੈਗਾ ਜੀ, ਪਰ ਉਹ ਸਾਨੂੰ ਦੇਣੇ ਨਹੀਂ ਚਾਹੁੰਦੇ, ਸਾਨੂੰ ਡੋਬਣਾ ਹੀ ਚਾਹੁੰਦੇ ਆ, ਉਹ ਖਤਮ ਹੀ ਕਰਨੇ ਚਾਹੁੰਦੇ ਆ ਉਹ। ਕਿਉਂਕਿ ਜ਼ਮੀਨਾਂ ਇਹਨਾਂ ਕੋਲ ਕੋਈ ਪਾਲਿਸੀ ਹੈ ਨਹੀਂ ਜੀ, ਕੋਈ ਫਸਲ ਖਰੀਦਣ ਦੀ ਪਾਲਿਸੀ ਹੈ ਨਹੀਂ, ਤੇ ਉਹ ਜ਼ਮੀਨਾਂ ਰੱਖ ਕੇ ਵੀ ਕੀ ਕਰਨਗੇ? ਇਹ ਇਹਨਾਂ ਦੀ ਸੋਚ ਆ ਇਹ ਵੀ ਇਹਨਾਂ ਨੂੰ ਖਤਮ ਕਰੋ ਜਿਵੇਂ ਨਾ ਕਿਵੇਂ ਕਰੀਏ। ਨਾ ਇਹ ਹੁਣ ਜੇ ਕਰ ਸਕਦੇ ਆ, ਜੇ ਸੈਂਟਰ ਤੋਂ ਮਦਦ ਮੰਗਣ, ਸੈਂਟਰ ਤੋਂ ਇਹ ਮਦਦ ਮੰਗਣਾ ਨਹੀਂ ਚਾਹੁੰਦੇ, ਨੀਵਾਂ ਆਪਦੇ ਆਪ ਨੂੰ ਦਿਖਾਉਣਾ ਨਹੀਂ ਚਾਹੁੰਦੇ।
ਹਾਂ, ਠੀਕ ਆ।
ਭਾਜੀ, ਜਦੋਂ ਕੋਈ ਵੀ ਸਰਕਾਰ ਨਵੀਂ ਆਂਦੀ ਆ, ਸਾਡਾ ਪਹਿਲ ਦੇ ਆਧਾਰ ਤੇ ਇੱਕੋ ਮੰਗ ਹੁੰਦੀ ਸੀ ਵੀ ਸਾਡਾ ਰੋਡ ਬਣ ਜਾਵੇ, ਸਾਡੇ ਲਿੰਕ ਰੋਡ ਬਣ ਜਾਵੇ। ਉਹ ਰੋਡ ਤਾਂ ਚਲੋ ਪਤਾ ਨਹੀਂ ਕਦੋਂ ਬਣਨੇ, ਕਦੋਂ ਨਹੀਂ ਬਣਨੇ। ਨਵੀਂ ਸਰਕਾਰ ਆਊਗੀ 2027 ਦੀ, ਪਤਾ ਨਹੀਂ ਉਦੋਂ ਬਣਨੇ ਆ, ਉਹ ਬਣ ਵੀ ਜਾਊਗੇ। ਪਰ ਆਹ ਜਿਹੜੀ ਕਿਸਾਨਾਂ ਦੀ ਜ਼ਮੀਨ ਹੜ੍ਹ ਗਈ, ਇਹ ਮੁੜ ਕੇ ਬਣ ਜੂ? ਤੁਸੀਂ ਜ਼ਿਮੀਂਦਾਰ ਭਰਾ ਹੋ।
ਬਾਈ ਜੀ, ਆਹ ਜ਼ਮੀਨਾਂ ਕਿੱਥੇ ਬਣਨੀਆਂ ਜੀ? ਕਿੱਥੇ ਬਣਨੀਆਂ ਜ਼ਮੀਨਾਂ? ਗਰੀਬ ਕਿਸਾਨ ਨੇ ਜਿਹੜੇ ਦਰਿਆ ਦੇ ਨਾਲ ਜ਼ਮੀਨਾਂ ਨੇ, ਕਿੱਥੋਂ ਬਣਾ ਲੈਣਗੇ ਯਾਰ? ਕਿੰਨੀ ਮਿਹਨਤ ਕਰਕੇ ਇਹਨਾਂ ਨੇ ਵਿਚਾਰਿਆਂ ਨੇ ਪੱਧਰੀਆਂ ਕਰੀਆਂ ਜ਼ਮੀਨਾਂ ਬਾਹਰ। ਚਲੋ ਅੰਦਰ ਆਪਾਂ ਮੰਨ ਲੈਂਦੇ ਆ ਵੀ ਅੰਦਰਲੇ ਪਾਸੇ ਦਰਿਆ ਚੱਲਦੇ ਹੀ ਹੁੰਦੇ ਆ, ਹਨਾ। ਜਿਹੜਾ ਬਾਹਰ ਨੁਕਸਾਨ ਹੋਇਆ, ਇਹ ਤਾਂ ਪਹਿਲੀ ਗੱਲ ਤਾਂ ਜਿਹੜਾ ਹੜ੍ਹ ਆਉਣ ਦਾ ਕਾਰਨ ਉਹ ਵੀ ਮੈਨ ਮੇਡ ਆ। ਜਿਹੜਾ ਸਾਡਾ ਬਾਹਰ ਨੁਕਸਾਨ ਹੋ ਰਿਹਾ, ਇਹ ਵੀ ਮੈਨ ਮੇਡ ਆ। ਮਤਲਬ ਸਰਕਾਰ ਹਰ ਮਸਲੇ ਤੇ ਫੇਲ ਆ। ਤੁਸੀਂ ਸੜਕਾਂ ਦੀ ਗੱਲ ਕਰਦੇ ਹੋ, ਅੱਜ ਤੱਕ ਕਦੇ ਸੁਣਿਆ ਨਹੀਂ ਸੀਗਾ ਵੀ ਸੜਕਾਂ ਦੀ ਸਪੈਸ਼ਲ ਰਿਪੇਅਰ ਦੇ ਨੀਂਹ ਪੱਥਰ ਰੱਖ ਹੋ ਰਿਹਾ। ਨਵਾਂ ਹੀ ਕੰਮ, ਨਵਾਂ ਹੀ ਬਦਲਾਅ। ਅਸੀਂ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਜੀ।
ਪਾਈਆਂ।
ਅਸੀਂ ਆਮ ਆਦਮੀ ਪਾਰਟੀ ਦੇ ਭਮੱਕੜ ਸੀਗੇ, ਪਰ ਭੇਡਾਂ ਨਹੀਂ। ਪਰ ਹੁਣ ਜਿਹੜੀਆਂ ਇਹ ਭੇਡਾਂ ਨਾਲ ਤੁਰੀਆਂ ਫਿਰਦੀਆਂ, ਇਹਨਾਂ ਨੂੰ ਦਿਖਦਾ ਨਹੀਂ ਕੁਛ। ਠੀਕ ਆ, ਸਭ ਪੈਸਾ ਬਣਾਉਣ ਤੇ ਲੱਗੇ ਆ।
ਜਿਹੜੀਆਂ ਭੇਡਾਂ ਦੀ ਆਪਾਂ ਗੱਲ ਕਰਦੇ, ਜੇ ਉਹਨਾਂ ਦੀ ਜ਼ਮੀਨ ਨੂੰ ਢਾਹ ਲੱਗਦੀ, ਉਹ ਫੇਰ ਵੀ ਉਹਨਾਂ ਨਾਲ ਘੁੰਮਦੇ?
ਬਿਲਕੁਲ ਜੀ, ਉਹ ਬੇਸ਼ਰਮ ਦਾ ਕੀ ਹੁੰਦਾ ਜੀ, ਉਹ ਤਾਂ ਦੇਖਦੇ ਆ ਵੀ ਸਾਨੂੰ ਜੇ ਇੱਧਰੋਂ ਨਹੀਂ ਫਾਇਦਾ ਤਾਂ ਇੱਧਰੋਂ ਕੋਈ ਨਾ ਕੋਈ ਸਾਡਾ ਪੂਰਾ ਹੋ ਜਾਣਾ, ਸਾਨੂੰ ਰੇਤੇ 'ਚ ਨਿਕਲ ਜਾਣਾ।
ਜੀ। ਤੇ ਉਹ ਜਿਹੜਾ ਦਰਿਆ ਸੀਗਾ ਇਸ ਟਾਈਮ ਜਿਹੜਾ ਸਸਰਾਲੀ ਕਲੋਨੀ ਦੇ ਨੇੜੇ ਹੁੰਦਾ ਹੁੰਦਾ ਪਿੰਡ ਦੇ ਨਾਲ ਲੱਗਣ ਲੱਗਿਆ, ਉਹ ਇੱਕ ਕੋਠੀ ਆ, ਉਹਦੇ ਘਰ ਪਹੁੰਚਣ ਨੂੰ ਤੁਸੀਂ ਕਿਹਾ ਵੀ 4-5 ਦਿਨਾਂ ਦੇ ਵਿੱਚ ਉਹਦੇ ਕੋਠੀ ਨੂੰ ਢਾਹ ਲੱਗ ਜਾਣੀ ਜੇ ਨਾ ਪ੍ਰਬੰਧ ਕੀਤਾ ਜਾਵੇ। ਤੇ ਇਹ ਜਿਹੜਾ ਦਰਿਆ ਆ ਇਸ ਟਾਈਮ ਬੰਨ੍ਹ ਤੋਂ ਇੰਨਾ ਉਰੇ ਆ, ਪਰ ਇਹ ਕਿੰਨਾ ਕੁ ਸੀਗਾ? ਬਾਈ ਨੂੰ ਮਾੜਾ ਕੈਮਰਾ ਕਰਕੇ ਦਿਖਾ, ਇੱਧਰ ਨੂੰ ਹੋ ਜਾ। ਹਾਂਜੀ, ਉਹ ਕਾਹੀ ਦਿਖ ਰਹੀ ਹੈ ਭਾਜੀ, ਮਾੜੇ ਜ਼ੂਮ ਕਰਕੇ ਦਿਖਾ ਦਿਓ। ਹਾਂਜੀ, ਕਿੰਨੀ ਕੁ ਦੂਰ ਸੀਗਾ ਜੀ, ਮਾੜਾ ਦੱਸਿਓ।
ਬਾਈ ਜੀ, ਦਰਿਆ ਤਾਂ ਦਰਿਆ ਦੇ ਵਿੱਚ ਚੱਲਦਾ ਹੁੰਦਾ। ਇਹਦੇ ਨਾਲ ਲਗਭਗ 100 ਕਰੋੜ ਰੁਪਇਆ ਡੀਸਿਲਟਿੰਗ ਦਾ ਆਉਂਦਾ, ਮਤਲਬ ਦਰਿਆ ਨੂੰ ਸਾਫ਼ ਕਰਨ ਦਾ, ਸਰਕਾਰ ਵੱਲੋਂ ਆਉਂਦਾ। ਹੁਣ ਮੈਂ ਇਹ ਪ੍ਰਸ਼ਾਸਨ ਨੂੰ ਕੋਈ ਪੁੱਛਦਾ, ਕੋਈ ਡੀਸੀ ਸਾਹਿਬ ਨੂੰ ਪੁੱਛਿਆ ਵੀ ਉਹ ਪੈਸਾ ਕਿੱਥੇ ਗਿਆ? ਦਰਿਆ ਚੱਲਦਾ, ਵਿੱਚ ਚੱਲਦਾ ਹੁੰਦਾ, ਵਿੱਚੋਂ ਪੱਟ ਕੇ ਰੇਤਾ ਜਾਂ ਮਿੱਟੀ ਕੋਈ ਵੀ ਉਹਨੂੰ ਸਾਈਡਾਂ ਤੇ ਲਾਇਆ ਜਾਂਦਾ ਹੁੰਦਾ ਵੀ ਵਿੱਚ ਦਰਿਆ ਚੱਲੂਗਾ ਤਾਂ ਵਿਚਾਲੇ ਚੱਲੂਗਾ। ਕਿਉਂਕਿ ਆਪਾਂ ਵੀ ਦੇਖਦੇ ਕਿੰਨੀ ਵਾਰ ਇੱਥੇ ਪਾਣੀ ਆਇਆ, 23 ਦੇ ਵਿੱਚ ਵੀ ਆਪਣੇ 2-3 ਫੁੱਟ ਮੇਨ ਬੰਨ੍ਹ ਤੋਂ ਥੱਲੇ ਪਾਣੀ ਚੱਲਿਆ, ਪਰ ਨੁਕਸਾਨ ਕੋਈ ਨਹੀਂ ਹੋਇਆ। ਕਾਰਨ ਇਹ ਸੀ ਵੀ ਜਿਹੜੀ ਮਾਈਨਿੰਗ ਹੋਈ ਆ, ਉਹ ਡਿਸਪਲਿਨ 'ਚ ਹੋਈ ਆ ਤੇ ਵਧੀਆ ਤਰੀਕੇ ਨਾਲ ਉਹ ਰੇਤਾ ਚੱਕਿਆ ਗਿਆ। ਪਰ ਇਹ ਤਾਂ ਹੁਣ ਦੇਖੋ ਸਰਕਾਰ ਇੰਨੀ ਨਿਕੰਮੀ, ਹੁਣ ਬਾਰ-ਬਾਰ ਉਹੀ ਗੱਲ ਵੀ ਸਾਡਾ ਤਾਂ ਮਾਈ ਬਾਪ ਸਰਕਾਰ ਹੀ ਹੁੰਦਾ ਨਾ। ਕੋਈ ਜੇ ਕੋਈ ਘਰ ਦਾ ਵੀ 10 ਮੈਂਬਰ ਨੇ, ਉਹਨਾਂ ਦਾ ਮੁਖੀ ਤਾਂ ਇੱਕੋ ਹੀ ਹੁੰਦਾ ਨਾ, ਉਹ ਚਲਾਉਂਦਾ। ਜੇ ਉਹ ਮੁਖੀ ਨਿਕੰਮਾ ਹੋਵੇ ਤਾਂ ਘਰ ਬਰਬਾਦ ਆ। ਹੁਣ ਸਾਡੇ ਵੀ ਇਹੀ ਹੈ ਜੀ, ਸਾਡੀ ਸਰਕਾਰ, ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ, ਅਸੀਂ ਬਾਦਲ ਉਹਨਾਂ ਨੂੰ ਭੰਡਦੇ ਰਹੇ, ਕਾਂਗਰਸੀ ਨੂੰ ਭੰਡਦੇ ਰਹੇ, ਇਹਨਾਂ ਨੇ ਤਾਂ ਜਮਾਂ ਹੀ ਬੇੜਾ ਗਰਕ ਕਰਤਾ।
ਉਹਨਾਂ ਨੂੰ ਭੰਡਿਆ ਤਾਂ ਹੀ ਤਾਂ ਇਹਨਾਂ ਨੂੰ ਮੌਕਾ ਦਿੱਤਾ।
ਬਿਲਕੁਲ, ਬਿਲਕੁਲ, ਤਾਂ ਹੀ ਮੌਕਾ ਦਿੱਤਾ ਸੀ, ਪਰ
ਤੇ ਭਾਜੀ, ਇੱਕ ਲਾਸਟ ਸਵਾਲ ਵੀ ਹੁਣ ਹਾਲਾਤ ਜਿਹੜੇ ਤੁਹਾਨੂੰ ਦਿਖ ਰਹੇ ਆ, ਇਸ ਵੇਲੇ ਵੀ ਪਾਣੀ ਬਹੁਤ ਵਧਿਆ ਹੋਇਆ, ਢਿੱਗਾਂ ਅਸੀਂ ਡਿੱਗਦੀਆਂ ਦੇਖੀਆਂ ਆਪਣੇ ਅੱਖੀਂ, 5-5, 6-6 ਫੁੱਟ ਉਰੇ ਨੂੰ ਆ ਗਿਆ ਜੀ ਦਰਿਆ, ਠੀਕ ਹੈ ਜੀ। ਤੇ ਇਹਦੇ ਬਾਰੇ ਹੁਣ ਲਾਸਟ ਮਤਲਬ ਸਰਕਾਰ ਨੂੰ ਕੀ ਅਪੀਲ ਕਰੋਗੇ ਜੀ?
ਅਪੀਲ ਤਾਂ ਇਹੀ ਹੈ ਜੀ, ਦੇਖੋ ਸਰਕਾਰ ਪ੍ਰਜਾ ਵਾ, ਉਹ ਸਰਕਾਰ ਦੀ ਇੱਕ ਪ੍ਰਜਾ ਬੱਚੇ ਹੁੰਦੇ ਨੇ, ਜੇ ਉਹਨਾਂ ਦੀ ਉਹ ਜਾਨੀ ਮਾਲੀ ਦਾ ਨੁਕਸਾਨ ਦਾ ਕੋਈ ਕਰ ਹੀ ਨਹੀਂ ਸਕਦੇ ਹੈਗੇ, ਉਹਨਾਂ ਨੂੰ ਸਾਂਭ ਹੀ ਨਹੀਂ ਸਕਦੇ, ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ। ਫਿਰ ਇਹੋ ਜਿਹੀ ਸਰਕਾਰ ਤੋਂ ਕਰਾਉਣਾ ਕੀ ਹੈ? ਕਿਉਂਕਿ ਪਤਾ ਗੱਲ ਕੀ ਹੈ ਜੀ, ਦੇਖੋ, ਕਰਨ ਨੂੰ ਤਾਂ ਹੁਣ ਸਾਡੇ ਮੁੰਡੇ ਲੱਗੇ ਸੀ, ਸਾਰੇ ਪਿੰਡਾਂ ਦੇ ਮੁੰਡੇ ਲੱਗੇ ਆ ਵਿਚਾਰੇ, ਜਿੰਨਾ ਜ਼ੋਰ ਲਾਇਆ ਉਹਨਾਂ ਨੇ, ਥੈਲੇ ਭਰ ਕੇ ਸੱਟੇ, ਪੱਥਰ ਵੀ ਲਾਏ, ਜਦੋਂ ਬਚੇ ਹੀ ਨਹੀਂ ਹੈਗੇ, ਉਹ ਵਿੱਚ ਰੋੜ੍ਹ ਕੇ ਲੈ ਗਿਆ, ਉਹ ਕੀ ਕਰਨਗੇ? ਉਹਨਾਂ ਦਾ ਮਨੋਬਲ ਡਾਊਨ ਹੋ ਗਿਆ। ਠੀਕ ਆ, ਉਹ ਕਹਿੰਦੇ ਸਾਡੇ ਕੋਲ ਤਾਂ ਅਸੀਂ ਜਾ ਕੇ ਉੱਥੇ ਕਰਦੇ ਹਾਂ ਤਾਂ ਕੋਈ ਰਹਿੰਦਾ ਹੀ ਕੁੱਖ ਨਹੀਂ, ਫਿਰ ਕਰਾਂਗੇ। ਇਹ ਹਾਈ ਲੈਵਲ ਤੇ ਸਰਕਾਰ ਸਭ ਕੁਝ ਕਰ ਸਕਦੀ ਆ, ਜੇ ਨਹੀਂ ਕਰ ਸਕਦੀ ਤਾਂ ਫੌਜ ਸਭ ਕੁਝ ਕਰ ਸਕਦੀ ਆ। ਫੌਜ ਨੂੰ, ਸੈਂਟਰ ਨੂੰ ਅਪੀਲ ਕਰਨੀ ਚਾਹੀਦੀ ਆ।
ਆਪਣੇ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਚਾਰ ਪੰਜ ਮਸ਼ੀਨਾਂ ਆਪਾਂ ਭੇਜਾਂਗੇ। ਸੁਰਿੰਦਰ ਗੋਇਲ ਜੀ ਵੀ ਆਏ ਸੀਗੇ, ਅਜੇ ਤੱਕ ਮਸ਼ੀਨਾਂ ਨਹੀਂ ਆਈਆਂ ਤੇ ਸੰਗਤਾਂ ਉਹਦੀ ਵੇਟ ਕਰਦੀਆਂ ਜੀ।
ਮਸ਼ੀਨਾਂ ਤਾਂ ਆਈਆਂ ਨੇ ਜੀ, ਫੋਟੋਆਂ ਤਾਂ ਆ ਗਈਆਂ ਨੇ ਉਹਨਾਂ ਦੀਆਂ।
ਫੋਟੋ?
ਹਾਂ, ਫੋਟੋਆਂ ਆ ਗਈਆਂ, ਵੀਡੀਓ ਆ ਗਈਆਂ ਨੇ। ਬਸ ਠੀਕ ਆ, ਕੱਪੜੇ ਲਿਬੜੇ ਤੁਹਾਡੇ ਨੂੰ ਦਿਖ ਗਏ ਆ। ਬਸ ਉਹ ਕੰਮ ਆ ਉਹਨਾਂ ਦਾ, ਇਹ ਕੰਮ ਉਹਨਾਂ ਦਾ ਨਹੀਂ ਨਾ ਹੈਗਾ ਜਿਹੜਾ ਇਹ ਕਰਕੇ ਚਲੇ ਗਏ ਆ।
ਚਲੋ ਕੋਈ ਗੱਲ ਨਹੀਂ। ਇਹ ਸਨ ਜੀ ਸੁੱਖਗਿੱਲ ਪਿੰਡ ਮਾਂਗਟ ਤੋਂ। ਮੈਂ ਤੁਹਾਡਾ ਆਪਣਾ KabalSinghRathaur, ਤੁਹਾਨੂੰ ਪਲ ਪਲ ਦੀ ਡਿਟੇਲ ਦੇਣ ਵਾਸਤੇ ਆਪਾਂ ਲਾਈਵ ਹੁੰਦੇ ਰਹਿੰਦੇ ਆ। ਸੋ ਅੱਜ ਦੇ ਜਿਹੜੇ ਹਾਲਾਤ ਹੈ ਬਹੁਤ ਹੀ ਜ਼ਿਆਦਾ ਤਰਸਯੋਗ ਬਣੇ ਹੋਏ ਨੇ ਜੀ। ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਉਸ ਹਮਦਰਦੀ ਕੋਲ ਪਹੁੰਚ ਸਕੇ ਜਿਹੜਾ ਕਿਸਾਨਾਂ ਦੀਆਂ ਉਜੜੀਆਂ ਹੋਈਆਂ ਜ਼ਮੀਨਾਂ ਅਤੇ ਫਸਲਾਂ ਨੂੰ ਬਚਾਉਣ ਵਾਸਤੇ ਆਪਣੇ ਵੱਲੋਂ ਕੋਈ ਯੋਗਦਾਨ ਪਾ ਸਕੇ। ਮੈਂ ਤੁਹਾਡਾ ਆਪਣਾ KabalSinghRathaur। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।